ਸਿੰਘ ਚੌਂਕ ਪਾਤਲਾ ਦੇ ਵਿੱਚ ਬੈਠੇ ਪੰਜਾਬ ਦੇ ਕਿਸਾਨੀ ਲੋਕੋ ਸਭ ਤੋਂ ਪਹਿਲਾਂ ਫੱਤੇ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹੁੰਦਾ ਅੱਜ ਪੰਜਾਬ ਦੇ ਸਮੁੱਚੇ ਲੋਕਾਂ ਦਾ ਸਾਡੇ ਦੁਕਾਨਦਾਰ ਭਰਾਵਾਂ ਦਾ ਸਾਡੇ ਟਰਾਂਸਪੋਰਟਰਾਂ ਦਾ ਕਿਸਾਨਾਂ ਦਾ ਮਜ਼ਦੂਰਾਂ ਦਾ ਮਲਾਜ਼ਮਾਂ ਦਾ ਹਰ ਵਰਗ ਦਾ ਕਿ ਅੱਜ 30 ਤਰੀਕ ਦੇ ਬੰਦ ਦੇ ਸੱਦੇ ਨੂੰ ਪੂਰਨ ਤੌਰ ਤੇ ਸਫਲ ਬਣਾਇਆ ਗਿਆ ਕਿਉਂਕਿ ਸਾਰੇ ਪੰਜਾਬ ਦੇ ਵਿੱਚੋਂ ਖਬਰਾਂ ਆ ਰਹੀਆਂ ਨੇ ਸਾਰੇ ਪੰਜਾਬ ਦੇ ਵਿੱਚ ਇਹ ਬਹੁਤ ਲੰਮੇ ਸਮੇਂ ਬਾਅਦ ਬਾਜ਼ਾਰ ਬੰਦ ਹੋਏ ਆ ਤੇ ਬਾਜ਼ਾਰ ਸਾਡੇ ਜਿਹੜੇ ਵਪਾਰੀ ਭਰਾ ਨੇ ਦੁਕਾਨਦਾਰ ਭਰਾ ਨੇ ਆੜਤੀਏ ਭਰਾ ਨੇ ਕਿਸੇ ਨੂੰ ਜ਼ਬਰਦਸਤੀ ਨਹੀਂ ਬੰਦ ਕਰਾਇਆ ਗਿਆ ਦੁਕਾਨਾਂ ਨੂੰ ਉਹਨਾਂ ਨੇ ਆਪਦੀ ਮਰਜ਼ੀ ਦੇ ਨਾਲ ਇਸ ਕਿਸਾਨੀ ਮੋਰਚੇ ਦਾ ਸਹਿਯੋਗ ਕਰਦੇ ਹੋਏ ਬੰਦ ਕੀਤੇ ਆ ਅੱਜੇ ਵੀ ਮੇਰੇ ਸਾਰੇ ਦੁਕਾਨਦਾਰ ਭਰਾ ਪਾਤਨਾਂ ਦੇ ਵਿੱਚ ਖੜੇ ਆ ਅਸੀਂ ਬੜੇ ਲੰਮੇ ਸਮੇਂ ਤੋਂ ਇਹ ਗੱਲ ਕਹਿੰਦੇ ਆ ਰਹੇ ਆ ਕਿ ਇਹ ਮਸਲਾ ਇਕੱਲੇ ਕਿਸਾਨੀ ਦਾ ਨਹੀਂ ਹੈ ਇਹ ਮਸਲਾ ਇਕੱਲੇ ਮਜ਼ਦੂਰਾਂ ਦਾ ਨਹੀਂ ਹੈ ਇਹ ਮਸਲਾ ਜਿਹੜਾ ਇਨਸਾਨ ਇਹ ਧਰਤੀ ਤੇ ਪੈਦਾ ਹੋਇਆ ਜਿਹੜਾ ਇਨਸਾਨ ਸਾਹ ਲੈਂਦਾ ਹੈ ਜਿਹੜਾ ਇਨਸਾਨ ਰੋਟੀ ਖਾਂਦਾ ਹੈ ਮਸਲਾ ਉਸ insan ਦੀ ਰੋਜ਼ੀ ਰੋਟੀ ਦਾ ਭਰਾਵੋ ਪਤਨਾ ਵਾਲਿਓ ਸ਼ਹਿਰ ਵਾਸੀਓ ਦੁਕਾਨਦਾਰੋ ਤੁਹਾਨੂੰ ਗੱਲ ਦੱਸਣਾ ਜੇ ਨਾ ਧਿਆਨ ਨਾਲ ਸੁਣ ਲਿਓ 220 ਦੇ ਕਿਸਾਨੀ ਮੋਰਚੇ ਦੇ ਵਿੱਚ 80% ਦੇ ਵਿੱਚ ਰੈਲਸ ਮਾਰਕੀਟ ਲੋਕੀ ਹੋਰ ਰੈਲਸ ਮਾਰਕੀਟ ਜਿਹਦੀ ਇੱਕ ਦਿਨ ਦੀ 160 ਲੱਖ ਰੁਪਇਆ ਸੀ ਦੱਸਾਦਣਾ ਬਾਅਦ ਮੁੰਡੇ ਢੋਬੀ ਬਾਜ਼ਾਰ ਵਾਜਦਾ ਸਾਡੇ ਮੈਂ ਢੋਬੀ ਬਾਜ਼ਾਰ ਤੇ ਗਿਆ ਦੁਕਾਨਦਾਰ ਇਕੱਠੇ ਕੀਤੇ ਮੈਂ ਪਹਿਲੀ ਗੱਲ ਪੁੱਛੀ ਮਖਾ ਦਾਦਰ ਹੋ ਗਿਆ ਜੋ ਨੈਸ ਮਾਰਕੀਟ ਬੰਦ ਹੋਈ ਨੂੰ ਤੁਸੀਂ ਇਹ ਦੱਸੋ ਵੀ ਤੁਹਾਡੀਆਂ ਦੁਕਾਨਾਂ ਦੇ ਉੱਤੇ ਮਾੜਾ ਮੋਟਾ ਗਾਹਕ ਵਧਿਆ ਕਿ ਨਹੀਂ ਤੇ ਸਾਰੇ ਦੁਕਾਨਦਾਰ ਕਹਿਣ ਲੱਗੇ ਕਹਿੰਦੇ ਭਾਈ ਦਸਾਂ ਦੁਨਾਂ ਦੇ ਵਿੱਚ ਪੂਰੀ ਚਹਲ ਪੈਰ ਸ਼ੁਰੂ ਹੋ ਗਈ ਆ ਦੁਕਾਨਾਂ ਤੇ ਉਹਦਾ ਕਾਰਨ ਕੀ ਸੀ ਜਿਹੜਾ 60 ਲੱਖ ਰੁਪਇਆ ਇੱਕੋ ਹੀ ਮਾਰਕੀਟ ਦੇ ਵਿੱਚ ਹੈ ਇੱਕੋ ਹੀ ਮਾਲ ਦੇ ਉੱਤੇ ਜਾ ਰਿਹਾ ਸੀ ਉਹ 60 ਲੱਖ ਰੁਪਇਆ ਬਾਜ਼ਾਰ ਦੇ ਵਿੱਚ ਕਿੰਨੀਆਂ ਦੁਕਾਨਾਂ ਤੇ ਵੰਡਿਆ ਗਿਆ ਹੁਣਾ ਜਿੰਨੇ ਕੁ ਡੀਮਾਰਟ ਖੁੱਲ ਗਿਆ ਕੋਈ ਜਿਹੜੇ ਖੁੱਲ ਗਿਆ ਵੱਡੇ ਵੱਡੇ ਮਾਲ ਖੁੱਲ ਗਏ ਇਹ ਹੈ ਕਿ ਨੇ ਆ ਵੱਡੇ ਵੱਡੇ ਘਰਾਣਿਆਂ ਦੇ ਕਾਰਪੋਰੇਟਾਂ ਦੇ ਨੇ ਹੁਣ ਤਾਂ ਐਮਾਜ਼ਾਨ ਸਿੱਧਾ ਆਨਲਾਈਨ ਸਪਲਾਈ ਕਰਨ ਲੱਗਾ ਸਮਾਨ ਘਰਾ ਦੇ ਵਿੱਚ ਉਹਦਾ ਸਭ ਤੋਂ ਵੱਡਾ ਨੁਕਸਾਨ ਕਿਹਨੂੰ ਹੋਇਆ ਬਈ ਦੁਕਾਨਦਾਰ ਨੂੰ ਇਹ ਹੀ ਕੱਲ ਅਸੀਂ ਉਦੋਂ ਕਹਿੰਦੇ ਰਹੇ ਵੀ ਜਿਹੜੇ ਕਾਰਪੋਰੇਟ ਨੇ ਵੱਡੇ ਘਰਾਣੇ ਨੇ ਭਰਾਵੋ ਕੱਲੀ ਖੇਤੀ ਤੇ ਕਬਜ਼ਾ ਨਹੀਂ ਕਰਨਗੇ ਕੱਲਾ ਕਿਸਾਨ ਮਜ਼ਦੂਰ ਨੂੰ ਨਹੀਂ ਮਾਰਨਗੇ ਇਸ ਦੁਕਾਨਦਾਰ ਵੀ ਮਾਰੇ ਜਾਣਗੇ ਉਹ ਜਿੰਨੇ ਵੱਡੇ ਵੱਡੇ ਮਾਲ ਖੁੰਧ ਰਹੇ ਆ ਉਹ ਸਾਰੇ ਬਿਜਾਰਾਂ ਨੂੰ ਖਾ ਰਹੇ ਆ ਦੁਕਾਨਾਂ ਨੂੰ ਖਾ ਰਹੇ ਆ ਦੱਸੋ ਸ਼ਹਿਰ ਵਾਲੋ ਗੱਲ ਸਹੀ ਆ ਗਲਤ ਆ ਬਈ ਹਾਂ ਜੀ ਦੱਸੋ ਭਰਾਵੋ ਇਹ ਗੱਲ ਜਾਇਜ਼ ਹੈ ਮਰੀ ਹਾਂ ਬਿਲਕੁਲ ਜਾਇਜ਼ ਹੈ ਉਸ ਦੁਕਾਨਦਾਰ ਖੜੇ ਹੋ ਫਿਰ ਇਹ ਇਹ ਰਾਈ ਸਾਡੀ ਸਾਂਝੀ ਹੈ ਕਿ ਨਹੀਂ ਹੈ ਚੋਸਕਾਰ ਕਾ ਖੜਾ ਧੰਨਵਾਦ ਅੱਜ ਸਮੁੱਤੇ ਪੰਜਾਬ ਦੇ ਮੈਂ ਬਾਬ ਲੋ ਧੰਨਵਾਦ ਕਰਦਾ ਮੇਰੇ ਵਪਾਰੀ ਭਰਾਵਾਂ ਦਾ ਦੁਕਾਨਦਾਰ ਭਰਾਵਾਂ ਦਾ ਕਿ ਤੁਸੀਂ ਆਪਣੀ ਮਰਜ਼ੀ ਨਾਲ ਇਹ ਦੁਕਾਨਾਂ ਜਿਹੜੀਆਂ ਬੰਦ ਕਰਕੇ ਪੂਰਨ ਤੌਰ ਤੇ ਅੱਜ ਸਹਿਯੋਗ ਭਰਾਵੋ ਦਿੱਤਾ ਤੇ ਅਗਲੀ ਗੱਲ ਮੈਂ ਕਹਿਣਾ ਚਾਹੁੰਨਾ ਇੱਥੇ ਕਈ ਸਰਕਾਰੀ ਬੰਦੇ ਵੀ ਹੈਗੇ ਆ ਮੈਂ ਦੇਖ ਰਿਹਾ ਮੀਡੀਆ 'ਚ ਆ ਰਿਹਾ ਅਸੀਂ ਦਵਾਈ ਲੈਣ ਜਾਂਦੇ ਆ ਜੀ ਸਾਡਾ ਜੀ ਕੋਈ ਮਰੀਜ਼ ਬਿਮਾਰ ਆ ਜੀ ਸਦਾ ਕੋ ਜਰੂਰੀ ਕੰਮ ਆ ਜੀ ਇਹ ਦੂਜੇ ਦਿਨ ਹੀ ਇੱਥੇ ਜਾਉ ਨਾਲ ਲੈਂਦੇ ਆ ਉਹ ਆਪਣਾ ਬੰਦਾ ਨਹੀਂ ਹੋ ਸਕਦਾ ਉਹ ਕਿਸਾਨ ਮਜ਼ਦੂਰ ਦੁਕਾਨਦਾਰ ਉਹ ਸਾਡਾ ਭਰਾ ਨਹੀਂ ਹੋ ਸਕਦਾ ਉਹ ਸਰਕਾਰ ਦੇ ਛੱਡੇ ਹੋਏ ਬੰਦੇ ਆ ਜਿਹੜੇ ਜਾਣ ਬੁੱਝ ਕੇ ਆ ਕੇ ਬੱਚੇ ਇਹ ਕੰਮ ਟੰਗੜਾਉਂਦੇ ਆ ਤੇ ਇਹ ਚਾਹੁੰਦੇ ਆ ਕਿ ਮੀਡੀਆ ਦੇ ਵਿੱਚ ਇਹ ਗੱਲ ਪ੍ਰਚਾਰੀ ਜਾਵੇ ਵੀ ਇਹ ਲੋਕਾਂ ਨੂੰ ਪਰੇਸ਼ਾਨ ਕਰਦੇ ਆ ਆਪਾਂ ਇੱਥੇ ਬੈਠੇ ਆ ਆ ਹੁਣੇ ਮੇਰੇ ਦੇਖਦੇ ਦੇ ਉਹਦੇ ਗੱਡੀ ਲੰਗੀ ਐ ਇੱਕ ਉਹ ਬਵਾਰ ਸੀਗੀ ਬੀਬੀ ਉਹ ਚ ਕੋਈ ਬੈਠੀ ਆਪਣੇ ਬੰਦੇ ਨੇ ਲੰਘਾਈ ਐ ਆਪਾਂ ਨਾਕ ਦੇ ਬਵਾਰ ਨੂੰ ਰੋਕਿਆ ਨਾਕ ਦੇ ਐਂਬੂਲੈਂਸ ਨੂੰ ਰੋਕਿਆ ਨਾਕ ਦੇ ਐਮਰਜੈਂਸੀ ਨੂੰ ਜਿਹੜਾ ਵੀ ਕੋਈ ਬੰਦਾ ਇੱਥੇ ਆਉਂਦਾ ਵੀ ਮੇਰਾ ਜ਼ਰੂਰੀ ਕੰਮ ਆਪਾਂ ਹਰ ਉਸ ਬੰਦੇ ਨੂੰ ਲੰਘਾ ਰਹੇ ਆ ਆਪਣਾ ਸ਼ੌਕ ਨਹੀਂ ਹੈਗਾ ਸੜਕਾਂ ਰੋਕਣਾ ਸ਼ੌਕ ਨਹੀਂ ਇਹ ਮਜਬੂਰੀ ਆ ਭਰਾਵੋ ਆ ਸਾਲ ਪਰ ਹੋ ਗਿਆ ਬੈਠਿਆਂ ਨੂੰ ਮੈਨੂੰ ਵੀ ਚਾਰ ਪੰਜ ਰਾਤਾਂ ਇੱਥੇ ਹੋ ਗਿਆ ਜਿਹੜੇ ਬਾਪੂ ਬੈਠੇ ਆ ਆਰਾਮ ਨੂੰ ਖਨੋਰੀ ਹੁੰਨੇ ਆ ਕਈ ਤਾਂ ਮੈਂ ਉਹ ਦੇਖਦਾ ਸਾਡੇ ਬਾਪੂ 80 80 ਸਾਲ ਦੇ 70 70 ਸਾਲ ਦੇ ਸਾਡੇ ਨੌਜਵਾਨ ਜਿਨ੍ਹਾਂ ਨੇ 12 12 13 ਦਿਨਾਂ ਤੱਕ ਰਾਤ ਨੂੰ ਅੱਖ ਨਹੀਂ ਲਾ ਕੇ ਦੇਖੀ ਤਿੰਨੇ ਘੰਟਾ ਦੋ ਘੰਟੇ ਸੌ ਲੈਂਦੇ ਆ ਕਿਹਦੀ ਖਾਤਰ ਭਈ ਤੇ ਭਵੰਤਮਾਨ ਆ ਇਸ ਖਨੌਰੀ ਨੂੰ ਦੂਜਾ ਬਹਿਵਲ ਬਣਾਉਣਾ ਚਾਹਦਾ ਦੂਜਾ ਬਹਿਵਲ ਅਸੀਂ ਸ਼ਾਂਤਮਈ ਬੈਠੇ ਆਂ ਸਦਾ ਸੰਗਤ ਸ਼ਾਂਤਮਈ ਹੈ ਇਹਦੇ ਜਬਰਦਸਤ ਮੁਕਾਬਲਾ ਸਬਰ ਨਾਲ ਕਰਨਾ ਪਰ ਜਿਹੜੀਆਂ ਧੜਾਂ ਚੜ ਕੇ ਆਉਂਦੀਆਂ ਰਾਤ ਵੀ ਫੋਰਸਾਂ ਲਈ ਰੱਖੀਆਂ ਇੱਥੇ ਹੁਣ ਵੀ ਗੱਲਾਂ ਕਰਦੀਆਂ ਨੇ ਕਿ ਫੋਰਸਾਂ ਇਕੱਠੀਆਂ ਕਰੀ ਜਾਂਦੇ ਆ ਕੋਈ ਗਾਂਦੂ ਕਿਹੜਾ ਅੱਜ ਆ ਗਿਆ ਜਿਹਨੇ ਲਿਆਉਣਾ ਫੋਰਸਾਂ ਅਸੀਂ ਤੇਰੇ ਜਬਰ ਜ਼ੁਲਮ ਦਾ ਮੁਕਾਬਲਾ ਡਟ ਕੇ ਸਬਰ ਨਾਲ ਕਰਨਾ ਸ਼ਾਂਤਮਈ ਤਰੀਕੇ ਨਾਲ ਕਰਨਾ ਆ ਜਾ ਕੋਈ ਗੱਲ ਨਹੀਂ ਪਰੇ ਸਾਨੂੰ ਹੁਣ ਲੜਨ ਦੀ ਭਾਵ ਲੋੜ ਪੈਣੀ ਹੈ ਹੁਣ ਘਰਾਜ ਬੈਠੇ ਨਹੀਂ ਸਰਨਾ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਬੀਲ ਕਰਦਾ ਵੀ ਜਿਹੜੇ ਹਾਲੇ ਵੀ ਘਰਾਜ ਬੈਠੇ ਆ ਇਹ ਲੜਾਈ ਸੋਡੀਆਂ ਆਣ-ਬਾਣੀਆਂ ਨਸਲਾਂ ਦੀ ਲੜਾਈ ਹੈ ਇਹ ਤੁਹਾਡੇ ਆਉਣ ਵਾਲੇ ਭਵਿੱਖਤਾ ਦੀ ਪੀੜੀ ਲੜਾਈ ਹੈ ਜੇ ਤੁਸੀਂ ਅੱਜ ਇਹ ਸੋਚ ਕੇ ਘਰਾਜ ਬੈ ਗਏ ਵੀ ਨਹੀਂ ਕੱਲਾ ਦੱਲੇ ਵਾਲ ਬੈਠਾ ਇੱਕ ਯਰ 75 ਸਾਲ ਦਾ ਬਜ਼ੁਰਗ ਬੰਦਾ ਅੱਜ 35 36 ਦਿਨ ਹੋ ਗਏ ਆਪਣੀ ਜ਼ਿੰਦਗੀ ਦਾ ਦਾਅ ਤੇ ਲਾਈ ਬੈਠਾ ਉਹਨੇ ਵੋਟਾਂ ਦੇ ਕਦੇ ਹੋਣਾ ਉਹਨੇ ਕੋਈ ਨਿੱਜੀ ਲਾਹਾ ਲੈਣਾ ਸੌਖਾ ਨਹੀਂ ਹੁੰਦਾ ਮਰ ਜਾਣਾ ਉਹ ਵੀ ਕਿਸੇ ਲਈ ਆਉਣ ਬਾਰਗਾਂ ਨਾਲ ਲਈ ਇੱਕ ਹੁੰਦਾ ਬੰਦਾ ਗੋਲੀ ਮਾਰਤੀ ਮੌਕੇ ਤੇ ਮਰ ਗਿਆ ਫੌਜ ਦੇ ਕੇ ਮਾਰਤਾ ਮੌਕੇ ਤੇ ਮਰ ਗਿਆ ਇੱਕ ਹੁੰਦਾ ਬੰਦਾ ਪਲ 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 ਮੌਤ ਵੱਲ ਵੱਧ ਰਿਹਾ ਤੇ ਪਰ ਅੱਜ ਵੀ ਸਾਡੇ ਲੋਕ ਯਾਰ ਉਹਦਾ ਕੀ ਸਾਡੀ ਸੋਚ ਨੂੰ ਹੋ ਗਿਆ 13050 ਦਾ ਪਿੰਡ ਹੈ ਜੇ ਇੱਕ ਟਰਾਲੀ ਵੀ ਨਿਕਲੇ ਪਿੰਡ ਚੋਂ ਤਾਂ 13000 ਟਰਾਲੀ ਇੱਥੇ ਹੋਊਗੀ। ਸੋ ਦੁਕਾਨਦਾਰੋ ਪਤਨ ਵਾਲੇ ਭਾਈ ਨੇੜੇ ਬੈਠੇ ਹੋ। ਸੋ ਨੂੰ ਹੀ ਬੇਨਤੀ ਕਰ ਦਉ ਜਿਵੇਂ 20 ਵਾਲੇ ਮੋਰਚੇ ਦੇ ਬੱਚਾ ਬਹੁ ਵੱਡੇ ਪੱਧਰ ਤੇ ਸਾਡੇ ਸ਼ਹਿਰਾਂ ਦੇ ਵਿੱਚੋਂ ਨਿਕਲ ਕੇ ਸਾਡੇ ਭਰਾ ਦੁਕਾਨਦਾਰ ਆਰਤੀਆ ਵਿਕਾਰੀ ਉਸ ਮੋਰਚੇ ਜਾਂਦੇ ਰਹੇ ਆ। ਤੁਸੀਂ ਭਾਈ ਜਾਇਆ ਕਰੋ। ਚਾਹੇ ਦਿਨੇ ਹਾਜ਼ਰੀ ਲਵਾ ਕੇ ਆਇਆ ਕਰੋ ਤਾਂ ਕਿ ਸੋ ਸੀਐਡੀ ਰਿਪੋਰਟਾਂ ਜਾਣ ਸਰਕਾਰਾਂ ਤੱਕ, ਸੈਂਟਰ ਤੱਕ ਵੀ ਇਹ ਕੱਲੇ ਕਿਸਾਨ ਨਹੀਂ ਇਹ ਸਮੁੱਚਾ ਵਰਗ ਇਕੱਲਾ ਪੰਜਾਬ ਨਹੀਂ ਹਰਿਆਣਾ ਰਾਜਸਥਾਨ ਯੂਪੀ ਸਾਰੇ ਸੂਬੇ ਸਾਰਾ ਦੇਸ਼ ਲੜ ਰਿਹਾ ਹੈ ਸਭ ਤੋਂ ਵੱਡੀ ਗੱਲ ਹਾਈਵੇ ਬਾਰੇ ਦੱਸਦੇ ਬਾਈ ਹਾਈਵੇ ਨਿਕਲ ਰਹੇ ਜਿਹੜੇ ਆ ਦੁਕਾਨਾਂ ਦੀ ਰੇਟ ਜਮੀਨਾਂ ਦੀ ਰੇਟ ਅਗਲੀ ਗੱਲ ਮੈਂ ਇਹ ਵਾਰ-ਵਾਰ ਤੁਹਾਨੂੰ ਦੱਸਣੀ ਚਾਹਣਾ ਅਸੀਂ ਬਹੁਤ ਚਿਰ ਤੋਂ ਮੈਂ ਬੋਲਦਾ ਕਿ ਆਪਣੀਆਂ ਜ਼ਮੀਨਾਂ ਕਿਸੇ ਕੀਮਤ ਤੇ ਵੇਚੋ ਨਾ ਬਾਈ ਮੈਂ ਸਿਰਫ ਤੇ ਸਿਰਫ 4 ਸਾਲ ਲੋਕਾਂ ਕੋਲ 4 ਸਾਲ ਤੋਂ ਆਦੀ ਪਹਿਲੀ ਰੁਕੀਆ ਹਾਈਵੇ ਦੇ ਵਿੱਚ ਜਿੰਨੇ ਭਾਰਤ ਵਾਲਾ ਦੇ ਹਾਈਵੇ ਬਣੇ ਆ ਆ ਨਵੀਂ ਰੇਲ ਦੀ ਲੀ ਕੱਢ ਰਹੇ ਆ ਹੁਣ ਪਹਿਲਾਂ ਵੀ ਕੱਢੀ ਜਾਂਦੇ ਆ ਉਹ ਸਾਰੇ ਹਾਈਵੇ ਸੋਡੇ ਸਾਰੇ ਨਾਲ ਰੇਲ ਦੀਆਂ ਲੀਆਂ ਸਾਰੇ ਬਾਗੇ ਬਾਰਡਰ ਅਟਾਰੀ ਬਾਰਡਰ ਸੇ ਨੀਲਾ ਬਾਰਡਰ ਨਾਲ ਜੋੜਨੇ ਆ ਇਧਰੋਂ ਬੰਦਰਗਾਹ ਨਾਲ ਜੋੜ ਦਿੱਤੇ ਗਏ ਆ ਚੀਨ ਤੋਂ ਲੈ ਕੇ ਯੂਰਪ ਤੱਕ ਸੜਕ ਬਣ ਚੁੱਕੀ ਆ ਜਿਹਨੂੰ ਸੜਕ ਰੂਟ ਬੋਲਿਆ ਬੋਲਿਆ ਜਾਂਦਾ ਰੂਸ ਤੋਂ ਲੈ ਕੇ ਰੇਲ ਦੀ ਲੀਵਾਨੀ ਸ਼ੁਰੂ ਹੋ ਗਈ ਪਾ ਇਹ ਸਾਰੇ ਜਿਹੜੇ ਵਪਾਰ ਨੇ ਸੋਡੇ ਸੜਕਾਂ ਦਾ ਹੀ ਹੋਣੇ ਆ ਕਿਉਂਕਿ WTO ਦੇ ਜਿਹੜੇ ਸਮਝੌਤੇ ਆ ਉਹਦੇ ਮੁਤਾਬਕ 28 29 ਤੱਕ ਜਾਂਦਿਆਂ ਜਾਂਦਿਆਂ ਸਾਰੇ ਸੋਡੇ ਬਾਰਡਰ ਖੁੱਲ ਜਾਣੇ ਆ ਇਸੇ ਕਰਕੇ ਸੋਡੀਆਂ ਜ਼ਮੀਨਾਂ ਖੋਣ ਨੂੰ ਕਰਦੇ ਆ ਸਾਡੇ ਲੋਕ ਜੇ 50 ਲੱਖ ਨੂੰ ਕਹਿੰਦੇ ਨੇ ਆ ਕੇ ਰੇਟ ਲਾਉਣੇ 50 ਲੱਖ ਦਿੰਨੇ ਆ ਤੇ ਉਤੋਂ ਵੀ ਹੋਰ ਡਿੱਗਦੇ ਆ ਸਾਡੀ ਜ਼ਮੀਨ ਵੀ ਲੈ ਲਓ ਸਾਡੀ ਵੇਚੀ ਵੀ ਦੇਣ ਨੂੰ ਤਿਆਰ ਆ ਯਾਦ ਰੱਖੇ ਮੇਰੇ ਅੱਜ ਦੀ ਕਹੀ ਹੋਈ ਗੱਲ ਸੋਨੂੰ 50 ਕਰੋੜ ਵੀ ਦੇਣਗੇ 100 ਕਰੋੜ ਵੀ ਦੇਣਗੇ ਸੋਡੀ ਮਿੱਟੀ ਦੇ ਬਰਾਬਰ ਪੈਸੇ ਤੋਲ ਦੇਣਗੇ ਉਹ ਸਿਆਣੇ ਕਹਿੰਦੇ ਆ ਕਿ ਖੂ ਭਰੇ ਪੈਸਿਆਂ ਦੇ ਮੁੱਕ ਜਾਂਦੇ ਆ ਖੂ ਭਰੇ ਪੈਸਿਆਂ ਦੇ ਪੈਸੇ ਦੀ ਕੋਈ ਕੀਮਤ ਨਹੀਂ ਅੱਜ ਜ਼ਮੀਨਾਂ ਵੇਚ ਕੇ ਕੋਈ ਕਾਰਖਾਨਾ ਲਾ ਲਓ ਕੋਈ ਫੈਕਟਰੀ ਪਾ ਲਓ ਕੋਈ ਮਸ਼ੀਨਰੀ ਲੈ ਲਓ ਕੱਲ ਨੂੰ ਕਾਰਖਾਨੇ ਖੜ ਗਏ ਕੀ ਕਰੋਗੇ ਇਹ ਲੋਗੇ ਕੀ ਕਰੋਗੇ ਮਸ਼ੀਨਰੀ ਖੜ ਗਈ ਕੀ ਕਰੋਗੇ ਪੈਸੇ ਬੈਂਕਾਂ ਪਰ ਕੇ ਰੱਖਦੇ ਚਾਹੇ ਆਪਣੀਆਂ ਜ਼ਮੀਨਾਂ ਵੇਚ ਕੇ ਬੈਗ ਭਰ ਕੇ ਬੈਂਕਾਂ ਦੇ ਰੱਖ ਦਿਓ ਪੈਸੇ ਦੀ ਕੀਮਤ ਰੋਜ਼ ਘਟਦੀ ਹੈ ਥੱਲੇ ਨੂੰ ਉਹਦਾ ਪੈਸਾ ਰੋਜ਼ ਬਸ ਓਡੀ ਮਿੱਟੀ ਓਡੀ ਧਰਤੀ ਦੀ ਕੀਮਤ ਰੋਜ਼ ਤਾਂ ਹਾਂ ਵਧਦੀ ਹੈ ਸੰਸਕਰ ਕੇ ਬੇਨਤੀ ਹੈ ਇਹ ਮਾਂ ਨੂੰ ਨਾ ਵੇਚੋ ਬਈ ਰਵਾਨੀ ਵੀ ਕਹਿੰਦੀ ਆ ਪਵਨ ਗੁਰੂ ਪਾਣੀ ਪਤਾ ਮਾਤਾ ਧਰਤੀ ਮਹਤਾ ਤੇ ਸਾਡੇ ਬਜ਼ੁਰਗ ਧਰਤੀ ਨੂੰ ਮਾਂ ਮੰਨ ਕੇ ਪੂਜਦੇ ਰਹੇ ਆ ਅੱਗੇ ਜੋ ਆਪਾਂ ਬੋਲ ਬੀਤ ਦੇ ਬਜ਼ੁਰਗਾਂ ਨੂੰ ਸੁਣਦੇ ਆ ਕਹਿੰਦੇ ਅਸੀਂ ਕੋਲਾ ਜਿੜੀ ਜਨਾਰ ਦਾ ਪੰਛੀ ਦਾ ਹਾਲੀ ਦਾ ਪਾਲੀ ਦਾ ਗਰੀ ਗੁਰਪੇ ਦਾ ਛੱਟਾ ਕੱਢਦੇ ਹਰ ਬੰਦਾ ਧਰਤੀ ਨੂੰ ਨਿਸ਼ਕਾਰ ਕਰਕੇ ਮੱਥਾ ਟੇਕ ਕੇ ਆਪਣੇ ਖੇਤ 'ਚ ਵੜਦਾ ਪਰ ਉਹ ਮਾਂ ਨੂੰ ਅਸੀਂ ਮਾਂ ਮੰਨਣਾ ਹਟ ਗਈ ਉਹਦਾ ਬੰਦਾ ਪਸ਼ਾਬ ਵੀ ਖੜਕ ਕੇ ਆ ਦੇ ਖੇਤ ਚ ਉਧਰ ਨੂੰ ਖੁੰਜੇ ਦੇ ਮੂੰਹ ਕਰਕੇ ਕਰਦਾ ਹੁੰਦਾ ਜਾਂ ਤੇ ਅੱਗੇ ਹੀ ਮੱਛਰ ਦੇਖ ਕੇ ਬੜਦੇ ਹੀ ਬਾਈ ਸੋ ਬੇਨਤੀ ਆ ਆਪਣੀਆਂ ਜ਼ਮੀਨਾਂ ਸੰਭਲੋ 4-5 ਸਾਲ ਦੀ ਗੱਲ ਹੈ ਦੂਜਾ ਆਪਣਾ ਪਾਣੀ ਸੰਭਲੋ ਡੈਡ ਲਾਈਨ ਆ ਪੰਜਾਬ ਦੀ ਡੈਡ ਲਾਈਨ 2039 2039 ਦਾ ਕਹਿੰਦੇ ਪੰਜਾਬ ਕੋਲੇ ਥੋੜੇ ਧਰਤੀ ਉੱਤੇ ਪਾਣੀ ਮੁੱਕ ਜਾਣਾ ਮੈਂ 12 ਚ ਕਿਹਾ ਸੀ ਬਾਈ ਪਤਦਾਂ ਵਾਲਿਓ 12 ਚ ਅਜ ਤੋਂ 12 ਸਾਲ ਪਹਿਲਾਂ ਦੀ ਮੇਰੀ YouTube ਤੇ ਵੀਡੀਓ ਕੱਢ ਕੇ ਸੁਣਿਓ ਮੈਂ ਕਿਹਾ ਪੰਜਾਬ ਦੇ ਲੋਕੋ ਪਾਣੀ ਮੁੱਕੂਗਾ ਤੁਹਾਡਾ ਇਦਾਂ 6 ਮਹੀਨਿਆਂ ਚ ਪਾਣੀ ਥੱਲੇ ਵਗ ਗਿਆ ਬਾਈ ਦੱਸੋ ਬਾਈ ਗੱਲ ਕਿ ਨਹੀਂ ਦਾਦੋ ਖੇਤੀ ਕਰਦੋਂ ਗਿਆ ਕਿ ਮੈਂ ਗਲਤ ਬੋਲਦਾ ਹਾਂ ਉਹ ਤਾਂ 39 ਕਹਿੰਦੇ ਆ ਮੈਂ ਕਹਿੰਦਾ ਆਪਣਾ ਪਾਣੀ 30 32 ਤੱਕ ਹੀ ਖਤਮ ਆ ਥੱਲੇ ਹੁੰਦਾ ਆਹ ਦੇ ਕੇ ਸਾਨੂੰ ਮੋਟਰਾਂ ਦੇ ਬਿੱਲ ਕਰਕੇ ਮਾਫ ਨਹਿਰੀ ਪਾਣੀ ਤੋਂ ਪਾਸੇ ਹੀ ਕਰਤਾ ਅਲੀ ਆਟੋਮੈਟਿਕ ਸ਼ੈੱਡ ਕਿ ਘਰੇ ਆ ਜੰਨੇ ਆ ਖਾਲਵਾ ਕੇ ਬਿੱਟਰ ਵਾਲੇ ਨਹਿਰੀ ਪਾਣੀ ਵਾਲੇ ਅਸੀਂ ਇਹ ਸਾਨੂੰ ਇੱਕ ਸਾਸ਼ ਤੇ ਨਾਲ ਫਸਾਇਆ ਗਿਆ ਧਰਮੁਣ ਲਜਾਇਆ ਗਿਆ ਸੋ ਸਾਨੂੰ ਇਹ ਵੀ ਬੇਨਤੀ ਹੈ ਕਿਸਾਨ ਜਿੱਥੇ ਬੰਦਕਾਂ ਨੂੰ ਮੈਂ ਲਗਾਤਾਰ ਅਪੀਲ ਕਰਦਾ ਕਿ ਪਾਣੀ ਬਚਾਉਣੇ ਵੀ ਓਨੇ ਜ਼ਰੂਰੀ ਹੈ ਜਿੰਨੀਆਂ ਸਾਡੀਆਂ ਜ਼ਮੀਨਾਂ ਬਚਾਉਣੀਆਂ ਜ਼ਰੂਰੀ ਹੈ ਜੇ ਪਾਣੀ ਨਾ ਬਚੇ ਧਰਤੀ ਬੰਜਰ ਹੋ ਗਈ ਤੇ ਫਿਰ ਅਸੀਂ ਇਹ ਬੰਜਰ ਹੋਈ ਧਰਤੀ ਦਾ ਵੀ ਕੀ ਕਰਾਂਗੇ ਇਹ ਵੀ ਸਭ ਤੋਂ ਵੱਡਾ ਸਵਾਲ ਸਾਡੇ ਸਾਹਮਣੇ ਅੱਜ ਖੜਾ ਹੈ ਤੇ ਰਹਿੰਦਾ ਹੁੰਦਾ ਮੈਂ ਜਿਹੜੀ ਮਾਂ ਦੀ ਗੱਲ ਕੀਤੀ ਨਾ ਧਰਤੀ ਮਾਂ ਦੀ ਗੱਲ ਉਹਦੀ ਵੀ ਗੱਲ ਸੁਣਾ ਦਿੰਦਾ ਮੈਂ ਵੀ ਆਪ ਖੇਤੀ ਕਰਦਾ ਬਾਈ ਅੱਜ ਸੁੰਢੀ ਬਹੁਤ ਪਈ ਆ ਜਿਹੜੀ ਸੁਪਰਸੀਡਰ ਨਾਲ ਵੇਚੀ ਆ ਮੇਰੀ ਉਸੇ ਪੀਏਯੂ ਚ ਗੱਲ ਹੋਈ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਡਾਕਟਰ ਰਸਪਾਲ ਸਿੰਘ ਨਾਲ ਆ ਮੈਂ ਡਾਕਟਰ ਸਾਹਿਬ ਇਹ ਸੁੰਢੀ ਬਹੁਤ ਪੈ ਗਈ ਐਸ ਕੀ ਉਹ ਕਹਿੰਦਾ ਦੋ ਤਿੰਨ ਕਾਰਨ ਹੈ ਇੱਕ ਕਾਰਨ ਸੁਪਰਸੀਡਰ ਵੀ ਹੈਗਾ ਵੀ ਥੱਲੇ ਪਰਾਲੀ ਰਹਿ ਗਈ ਉਹਦੇ ਵਿੱਚ ਜਦੋਂ ਸੁੰਢੀ ਬਣ ਜਾਂਦੀ ਹੈ ਦੂਜਾ ਕਾਰਨ ਮੌਸਮ ਵੀ ਹੈਗਾ ਗਰਮੀ ਹੈ ਜਦਗੀ ਆਪਾਂ ਦੇਖ ਹੀ ਰਹੇ ਆ ਆ ਕਿੰਨੇ ਕ ਸੰਢਾ ਕਦੇ ਨਾਲੇ ਨਹੀਂ ਪੈ ਕੇ ਛੜਿਆ ਉਹ ਕਹਿੰਦਾ ਇੱਕ ਹੋਰ ਵੀ ਕਾਰਨ ਆ ਵਾਜੀ ਕਿਹੜਾ ਕਿਰਾਚੋਂਨਾ ਲਾਉਣ ਤੋਂ ਪਹਿਲਾਂ ਆਪਣੇ ਲੋਕਾਂ ਨੇ ਐਸ ਕੀ ਕੀ ਕੀਤਾ ਧਰਤੀ ਦੇ ਵਿੱਚ ਪਹਿਲਾਂ ਮਸ਼ੀਨਾਂ ਰੇਹ ਵਿਜਿਆ ਵਿਜਿਆ ਕਿ ਨਹੀਂ ਵਿਜਿਆ ਬਈ ਬੀਜਾਂ ਨਾ ਉਹਦੇ ਜੇ ਤਿੰਨ ਚਾਰ ਸਾਲ ਆਹੀ ਰੇ ਬੀਜਦੇ ਰਹੇ ਤੁਹਾਡੀ ਸਾਰੀ ਧਰਤੀ ਚ ਕਲਰ ਪੈਣਾ ਧਰਤੀ ਬੰਜਰ ਹੋ ਜਣੇ ਆ ਫਲ ਦੇਣਾ ਹਟ ਜੂ ਇੱਕ ਪਾਸੇ ਦੀ ਮਾਂ ਕਹਿੰਦੇ ਆ ਗਰਵਾਣੀ ਮਾਂ ਕਹਿੰਦੀ ਆ ਗੁਰੂ ਸਾਡੇ ਮਾਂ ਕਹਿ ਕੇ ਗਿਆ ਇਹ ਮਾਂ ਸਦੀਆਂ ਤੋਂ ਲੈ ਕੇ ਪਾਲਦੀ ਆਉਂਦੀ ਆ ਸਾਨੂੰ ਸਾਂਭਦੀ ਆ ਪਾਲਦੀ ਆ ਬਰੋਸਦੀ ਆ ਇੱਥੇ ਹੀ ਰਹਿਣੇ ਆ ਜਿੱਦ ਤੇ ਜਾਣਿਆ ਦੁਨੀਆ ਤੋਂ ਆਪਣੇ ਵਿੱਚ ਹੀ ਸਮਾ ਲੈਂਦੀ ਆ ਸਾਨੂੰ ਜੋ ਸੇ ਮਾਨਣਾ ਕਰ ਵੀ ਕੀ ਰਹੇ ਆਸੀਂ ਕਿ ਸਾਡਾ ਫਰਜ਼ ਨਹੀਂ ਬਣਦਾ ਅਸੀਂ ਧਰਤੀ ਨੂੰ ਮਾਂ ਨਹੀਂ ਮੰਨਦੇ ਗੁੱਸਾ ਨਾ ਕਰਿਓ ਅਸੀਂ ਉਹਨੂੰ ਪੈਸੇ ਕਮਾਉਣ ਵਾਲੀ ਮਸ਼ੀਨ ਸਮਝ ਲਿਆ ਆ ਪਾਣੀਆਂ ਦਾ ਮੋਰਚਾ 3 ਦਸੰਬਰ ਨੂੰ ਲਿਧਿਆਣੀ ਅਸੀਂ ਲਾਇਆ ਵੱਡੇ ਦਰਿਆ ਦੇ ਵਿੱਚ ਹਜ਼ਾਰਾਂ ਡਾਇਰ ਇੰਡਸਟਰੀ ਉੱਥੇ ਫੈਕਟਰੀਆਂ ਵਾਲੇ ਇਲੈਕਟ੍ਰੋ ਬਲੇਡਿੰਗ ਫੈਕਟਰੀਆਂ ਵਾਲੇ ਸਾਰਾ ਸ਼ਹਿਰ ਦਾ ਸੀਵਰੇਜ ਗੰਦਗੀ ਜਿੰਨੀ ਲੋਕਾਂ ਦਾ ਟੱਟੀ ਪਿਸ਼ਾਬ ਬਿੱਤੇ ਜਿੰਨੀਆਂ ਡੈਰੀਆਂ ਦਾ ਗੋਹਾ ਮੂਦ ਲੋਕਾਂ ਦਾ ਹਜ਼ਾਰਾਂ ਉੱਤੇ ਪਸ਼ੂ ਲੱਖਾਂ ਪਸ਼ੂਆਂ ਹਜ਼ਾਰਾਂ ਡੈਰੀਆਂ ਲਿਦਾਈਆਂ ਸਾਰਾ ਸੱਤ ਲੋਚ ਜਾਂਦਾ 6 ਮਹੀਨੇ ਮੈਂ ਆਈ ਘਰੇ ਨਹੀਂ ਬੜੇ ਸਾਡੀ ਟੀਮ ਸਮੁੱਚੀ ਕਾਲੇ ਪਾਣੀ ਦਾ ਮੋਰਚਾ ਟੀਮ ਉਹ ਜਸਲ ਮੇਰ ਤੋਂ ਲੈ ਕੇ ਗੰਗਾ ਨਗਰ ਬੀਕਾ ਨੇਰ ਸਾਰਾ ਦੱਖਣੀ ਮਾਲਵਾ ਫੋਰੀਪੁਰ ਮੋਗਾ ਫਰੀਦਕੋਟ ਮੁਕਸਰ ਹਬੌਰ ਫਾਲਕਾ ਦੇ ਪਿੰਡਾਂ 'ਚ ਗਏ ਆ ਲੋਕਾਂ ਨੂੰ ਜਗਾਇਆ ਇੱਕ ਇੱਕ ਪਿੰਡ ਦੇ ਵਿੱਚ 80 80% ਲੋਕਾਂ ਨੂੰ ਕਾਲਾ ਪੀਲਾ ਦੇ ਕੈਂਸਰ ਆ ਜੰਵੇ ਜਵਾਕਾਂ ਦੇ ਮੂੰਹ 'ਚ ਕੈਂਸਰ ਹੋ ਰਿਹਾ ਹੈ। ਕੁੱਖਾਂ ਦੇ ਵਿੱਚ ਸਾਡੇ ਬੱਚੇ ਖਤਮ ਹੋ ਰਹੇ ਨੇ। 7-8 ਮਹੀਨਿਆਂ ਦਾ ਜ਼ਵਾਕ ਹੁੰਦਾ ਡਾਕਟਰ ਕੋਲ ਧੜਕਣ ਨਹੀਂ ਬਣੀ ਸਫਾਈ ਕਰਾਉਣੀ ਪੈਣੀ ਆ। ਐਡਾ ਮਾੜਾ ਹਾਲ ਆ ਜ਼ਹਿਰ ਵਾਲਾ ਪਾਣੀ ਪੀ ਕੇ ਉਹ ਕੈਮੀਕਲ ਆ ਪਾਣੀ ਪੀ ਕੇ 3 ਤਰੀਕ ਨੂੰ ਲੁਧਿਆਣਾ 'ੇ ਕੱਠ ਰੱਖਿਆ। ਕਿੰਨੇ ਕ ਬੰਦੇ ਪਹੁੰਚੇ? ਉਹ ਏਰੀਆ ਵੀ ਉੱਠ ਕੇ ਨਹੀਂ ਪਹੁੰਚਿਆ। ਜਿਹੜੇ ਸਪੀਡ ਤੋਂ ਲੋਕ ਨੇ ਜਿਹੜਾ ਧਰਾਗ ਵਾਲਾ ਪਿੰਡ ਤੇ ਜਿਹੜਾ ਢੇਲਾ ਪਿੰਡ ਭੈਣੀ ਬਿਲਕੁਲ ਬਾਰਡਰ ਦੇ ਪਿੰਡ ਨੇ ਫਾਗਲ ਕਹਬੌਰ ਦੇ ਪਿੰਡਾਂ ਉਹਨਾਂ ਪਿੰਡਾਂ 'ਚ ਗਏ ਆ ਉਥੇ ਜਵਾਸ ਦਾ ਬੀਲਚੇਰਾ ਤੇ ਬੈਠੇ ਆ ਲੂਲੇ ਲਗੜੇ ਅੰਨੇ ਕਾਣੇ ਆਪਾਂ ਜਵਾਸ ਪੈਦਾ ਹੁੰਦੇ ਆ ਪਰ ਕਿੰਨੇ ਕ ਬੰਦੇ ਆਏ ਪਾਣੀ ਪੀਂਦਾ ਕਿਹੜਾ ਨਹੀਂ ਪਾਣੀ ਆ ਤਾਂ ਜੀਵਨਾ ਕਰਵਾਣੀ ਕਹਿੰਦੀ ਆ ਪਹਿਲਾ ਪਾਣੀ ਜੀਓ ਹੈ ਜਿੱਤ ਹਰਿਆ ਸਭ ਕੋਏ ਪਾਣੀ ਆ ਤਾਂ ਜ਼ਿੰਦਗੀ ਆ ਇਹ ਵੀਰ ਜਰੀਰ ਸ਼ਹਿਰੀ ਪਿੰਡੂ ਦਾ ਮਸਲਾ ਹੀ ਨਹੀਂ ਪਾਣੀ ਦਾ ਹਰ ਇੱਕ ਪੀਂਦਾ ਲੁਧਿਆਣਾ ਸ਼ਹਿਰ ਦੇ ਲੋਕ ਵੀ ਗਿਣਤੀ ਦੀ ਉੱਠ ਕੇ ਆਏ ਉੱਥੇ ਵਲੀਪੁਰ ਪਿੰਡ ਹੈ, ਵਾਰਨਹਾਰਾ ਪਿੰਡ ਹੈ, ਗੌਸਪਰਾ ਪਿੰਡ ਹੈ। ਉਹਨਾਂ ਪਿੰਡਾਂ ਦੇ ਵਿੱਚ ਕੈਂਸਰ ਤੇ ਕਾਲਾ ਪੀਲਿਆ ਸਾਰੇ-ਸਾਰੇ ਪਿੰਡਾਂ 'ਚ ਹੈ। ਸਾਰੇ-ਸਾਰੇ ਪਿੰਡਾਂ ਦੀ ਬਾਈਪਾਸ ਸਰਜਰੀ ਹੋਈ ਵੀ ਆ ਲੋਕਾਂ ਦੀ। ਚਲ ਚਲ 50-50 ਸਾਲ ਦੇ ਆਂ ਦੀ। ਐਡਾ ਮਾੜਾ ਹਾਲ ਹੈ। ਉੱਠ ਕੇ ਉਹ ਵੀ ਪੂਰੇ ਨਹੀਂ ਆਏ। ਸੋ ਇਹ ਰੰਗਾਂ ਲੜਨੀਆਂ ਪੈਣੀਆਂ ਬਾਈ, ਸੋਡੀ ਧਰਤੀ ਦੀ, ਸੋਡੀ ਬੋਲੀ ਦੀ, ਸੋਡੇ ਪਾਣੀਆਂ ਦੀ ਲੜਾਈ ਹੈ। ਸੋਡੀ ਹੋਣ ਦੀ ਲੜਾਈ ਆ ਤੁਹਾਡੀ ਸੱਭਿਆਚਾਰ ਖਤਰੇ 'ਚ ਆ ਤੁਹਾਡੀ ਸੱਭਿਆਚਾਰ ਖਤਮ ਹੋ ਰਹੀ ਹੈ ਇਸ ਕਰਕੇ ਆਪਾਂ ਸਭ ਨੇ ਜਾਣਾ ਭਰਾਵੋ ਆਪੋ ਆਪਣੀ ਬਾਟ ਮਕਾ ਕੇ ਦੁਨੀਆ ਤੋਂ ਤੁਰ ਜਾਣਾ ਜਾਣ ਤੋਂ ਪਹਿਲਾਂ ਸਾਡਾ ਫਰਜ਼ ਬਣਦਾ ਹਰ ਇਨਸਾਨ ਦਾ ਕਿ ਅਸੀਂ ਆਉਣ ਵਾਲੀਆਂ ਨਸਲਾਂ ਲਈ ਇੱਥੇ ਰਹਿਣ ਯੋਗ ਧਰਤੀ ਤੇ ਸਾਫ਼ ਸੁਥਰੇ ਸੁੰਧ ਪਾਣੀ ਇਹ ਸਾਫ਼ ਹਵਾਵਾਂ ਛੱਡ ਕੇ ਜਾਗੇ ਕਿਉਂਕਿ ਸਾਡੇ ਲਈ ਸਾਡੇ ਬਜ਼ੁਰਗ ਛੱਡ ਕੇ ਗਏ ਆ ਜੇ ਸਾਡੇ ਬਜ਼ੁਰਗ ਇਹ ਸੋਚ ਲੈਂਦੇ ਵੀ ਛੱਡ ਪਰਿਆ ਆਪਾਂ ਕੀ ਲੈਣਾ ਕਹਾ ਦੇਖੀ ਜਊ ਕੀ ਅਸੀਂ ਅੱਜ ਇੱਥੇ ਹੁੰਦੇ ਆਪਾਂ ਉਹਨਾਂ ਦਿਹਾੜਿਆਂ 'ਚ ਬੈਠੇ ਆ ਜਿਹੜੇ ਨਿੱਕੀਆਂ ਜਿੰਦਾਂ ਨੇ ਆਪਣੇ ਆਪ ਨੂੰ ਨੀਹਾਂ ਚੜਵਾ ਕੇ ਸਾਡੀ ਹੋਂਦ ਨੂੰ ਜਿਉਂਦਾ ਰੱਖਿਆ ਜੇ ਉਹ ਸੋਚ ਲੈਂਦੇ ਵੀ ਛੱਡ ਪਰਿਆ ਆਪਾਂ ਨੂੰ ਕੀ ਲੋੜ ਆ ਗੁਰੂ ਗੋਬਿੰਦ ਸਿੰਘ ਵਰਗਾ ਸੋਚ ਲੈਂਦੇ ਵੀ ਛੱਡ ਪਰੇ ਪਰਿਵਾਰ ਕਰਵਾਨ ਕਰਨ ਦੀ ਕੀ ਲੋੜ ਹੈ ਕੀ ਅਸੀਂ ਅੱਜ ਹੁੰਦੇ ਨਹੀਂ ਹੋਣਾ ਸੀ ਪਹਿਲੀਆਂ ਪੀੜ੍ਹੀਆਂ ਨੂੰ ਤਿਆਗ ਕਰਨੇ ਪੈਂਦੇ ਆ ਕੁਰਬਾਨੀਆਂ ਕਰਨੀਆਂ ਪੈਂਦੀਆਂ ਸੰਘਰਸ਼ ਕਰਨੇ ਪੈਂਦੇ ਆ ਲੜਨਾ ਪੈਂਦਾ ਤਾਂ ਜਾ ਕੇ ਆਉਣ ਵਾਲੀਆਂ ਪੀੜ੍ਹੀਆਂ ਨਸਲਾਂ ਜਿਉਂਦੀਆਂ ਰਹਿੰਦੀਆਂ ਨੇ ਚੁੱਸ ਕਰਕੇ ਸਾਡਾ ਫਰਜ਼ ਬਣਦਾ ਬਾਈ ਜਿਹੜੇ ਹਾਲੇ ਵੀ ਘਰਾਂ 'ਚ ਬੈਠੇ ਆ ਨਿਕਲ ਕੇ ਬਾਹਰ ਆਓ ਹਮਲੇ ਰੋਜ਼ ਦਿਨੋਦਮ ਤੇਜ਼ ਹੋ ਰਹੇ ਆ ਇਹ ਉਹੀ ਕਾਲੇ ਕਾਨੂੰਨਾਂ ਮੋਰਮੇ ਰੂਪ ਦੇ ਵਿੱਚ ਨਵਾਂ ਖੇਤੀ ਨੀਤੀ ਦਾ ਖਰੜਾ ਲਿਆ ਕੇ ਇਹਨਾਂ ਨੇ ਲਾਗੂ ਕਰਾਉਣ ਦੀ ਕੋਸ਼ਿਸ਼ ਕਰ ਰਹੇ ਆ ਨਵਾਂ ਬੀਰੀ ਦਾ ਬਿੱਲ ਉਹਨੂੰ ਕਾਨੂੰਨ ਬਣਾਉਣ ਦੀ ਤਿਆਰੀ ਕਰ ਰਿਹਾ ਉਹ ਵੀ ਹੋ ਸਕਦਾ ਅਗਲੇ ਸੈਸ਼ਨ 'ਚ ਇਹ ਪੇਸ਼ ਕਰ ਦੇਣ। ਸੋ ਸਾਰੀਆਂ ਗੱਲਾਂ ਹੌਲੀ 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 ਇਹਨਾਂ ਨੇ ਸਾਰਾ ਕੁਝ ਖੋ ਕੇ ਚੰਦ ਬੰਦਿਆਂ ਦੇ ਹੱਥ 'ਚ ਦੇਣਾ ਹੈ। ਇਸ ਕਰਕੇ ਇਸ ਤੋਂ ਕੋਈ ਨਹੀਂ ਬਚੂਗਾ ਚਾਹੇ ਉਹ ਕਿਸਾਨ ਹੈ, ਮਜ਼ਦੂਰ ਹੈ, ਮਲਾਜਮ ਹੈ, ਆੜਤੀਆ, ਦੁਕਾਨਦਾਰ ਹੈ, ਕੋਈ ਵੀ ਬੰਦਾ ਹੈ ਉਹਨੇ ਬਚਾ ਲਈ ਉਹ ਤੋਂ ਜਾਣਾ ਪਵੇ। ਸੋ ਮੈਂ ਫੇਰ ਬਹੁਤ ਧੰਨਵਾਦ ਕਰਦਾ ਅੱਜ ਸੋਚੇ ਪੰਜਾਬ ਦਾ ਤੁਹਾਡਾ ਪਾਤੜਾ ਵਾਲਿਓ। ਕਿ ਸ਼ਹਿਰ ਵਾਸੀ ਵੀ ਆਪਣੇ ਵਿੱਚ ਬੈਠੇ ਆ ਮਹਾਰਾਜਪ੍ਰਾ ਵੀ ਵਿੱਚ ਬੈਠੇ ਆ ਇਹੀ ਸਾਡਾ ਇੱਕੇ ਦਾ ਸਬੂਤ ਹੈ ਉਹ ਜਿਹੜੇ ਹੈਗੇ ਚੰਦ ਕਾ ਟੁਕੜਬੋਚਾ ਜਿਹਦੇ ਬੁਰਕੀ ਘਟਦੇ ਆ ਉਹ ਹੈਗੇ ਰੌਲਾ ਪਾਉਣ ਵਾਲੇ ਵੀ ਇਹ ਤੀਜੇ ਦਿਨ ਰੌਲਾ ਪਾ ਲੈਂਦੇ ਆ ਪਰ ਵੱਡੇ ਪੱਦਰ ਦੇ ਉੱਤੇ ਅੱਜ ਤੁਸੀਂ ਲੋਕਾਂ ਨੇ ਆਪਣੇ ਇੱਕੇ ਦਾ ਸਬੂਤ ਦੇ ਕੇ ਦਿਖਾਤਾ ਕਿ ਨਹੀਂ ਸਰਕਾਰੇ ਹੁਣ ਇਹ ਇਕੱਲਾ ਕਿਸਾਨ ਨਹੀਂ ਇਕੱਲਾ ਡੱਲੇ ਵਾਲ ਨਹੀਂ ਸੂਚਾ ਪੰਜਾਬ ਨਾਲ ਹੈ ਕਿਉਂਕਿ ਅੱਜ ਭਾਰਤ ਦੀ ਪੂਰੀ ਦੁਨੀਆ ਤੁਹਾਡੇ ਵੱਲ ਦੇਖਦੀ ਆ ਇੰਗਲੈਂਡ ਦੇ ਵਿੱਚ ਵੀ ਪ੍ਰਦਰਸ਼ਨ ਹੋ ਰਹੇ ਆ ਯੂਰਪ ਦੇ ਵਿੱਚ ਵੀ ਬਹੁਤ ਦੇਸ਼ਾਂ ਦੇ ਵਿੱਚ ਲੋਕ ਸੜਕਾਂ 'ਤੇ ਆਂਦੇ ਆ ਆਪਣੀ ਰੋਜੀ ਰੋਟੀ ਬਚਾਉਣ ਲਈ ਆਪਣੇ ਹੱਕਾਂ ਲਈ ਅੱਜ ਪੂਰੀ ਦੁਨੀਆ ਤੁਹਾਡੇ ਵੱਲ ਦੇਖਦੀ ਆ ਤੇ ਦਿਖਾ ਦਿਓ ਦੁਨੀਆ ਨੂੰ ਇਤਿਹਾਸ ਦੁਹਰਾ ਦਿਓ ਜਿਹੜੇ ਇਤਿਹਾਸ ਕਰਕੇ ਅਸੀਂ ਜਾਣੇ ਜਾਂਦੇ ਆ ਕਿ ਜਦੋਂ ਜ਼ਬਰ ਤੇ ਜ਼ੁਲਮ ਦੀ ਅੱਤ ਹੋਈ ਹੈ ਇਹ ਲੋਕਾਂ ਨੇ ਆਵਾਜ਼ ਚੱਕੀ ਹੈ ਇਹ ਲੋਕਾਂ ਨੇ ਸੰਘਰਸ਼ ਕੀਤੇ ਆ ਸੋ ਧੰਨਵਾਦ ਸਾਰੇ ਲੋਕਾਂ ਦਾ ਜਿੱਤ ਲੜਦੇ ਲੋਕਾਂ ਦੀ ਹੁੰਦੀ ਆ जिंदबा ज़िंदबा जिंदबा सॾे किसान मज़दूरा मुलमा दुकानदारा हिकु जिदाबाद उन मोदी सरकार मरदाबा मरदा आ आ आ। <चार्थार> ਮਿਕਾ ਜੇ ਬੋ ਲਮਣਾ ਪਤਾ ਲੱਗੇ ਬੈਠੇ ਤੇ ਬਾਗਲਾਂ ਨੂੰ ਆਵਾਜ਼ ਆ ਨਹੀਂ ਰਹੀ ਉਹ ਮੈਨੂੰ ਪਤਾ ਨਹੀਂ ਤਾਂ ਠੰਡ ਬੰਦੀ ਬੈਠੇ ਹਾਂ ਤਾਂ ਠੰਡ ਵੀ ਨਹੀਂ ਆ ਗਈ ਹਣੀ ਨਾ ਨਾ ਕਿਸਾਨ ਮਜ਼ਦੂਰ ਮਲਾਜ਼ਮ ਦੁਕਾਨਦਾਰਾਂ ਦਾ ਏਕਾ ਜਿੰਦਾਬਾਦ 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 ਭਾਰਤ ਭਰ ਦੇ ਲੋਕਾਂ ਦਾ ਏਕਾ ਜਿੰਦਾਬਾਦ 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 ਵਾਹਿਗੁਰੂ ਖਾਲਸਾ ਵਾਹਿਗੁਰੂ